ਸਵਾਗਤ ਹੈ ਦੋਸਤੋ ਤੁਹਾਡਾ ਖਬਰਾਂ ਵਾਲੇ ਤੇ। ਤਸਵੀਰਾਂ ਦਿਖਾ ਰਿਹਾ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ ਦਾ ਠੰਡੇ ਸੜਕ ਦੀਆਂ ਨੇ, ਜੋ ਕਿ ਇੱਕ ਪੁਲਿਸ ਵਾਲੇ ਨਾਲ ਇੱਕ ਮੋਟਰਸਾਈਕਲ ਵਾਲਾ ਅ, ਬਹਿਸ ਕਰਦਾ ਦਿਖਾਈ ਦੇ ਰਿਹਾ। ਤੁਹਾਨੂੰ ਦਿਖਾ ਰਹੇ ਹਾਂਗੇ ਠੰਡੀ ਸੜਕ ਦੀਆਂ ਤਸਵੀਰਾਂ, ਜੋ ਕਿ ਇੱਕ ਮੁਲਾਜ਼ਮ ਨੂੰ ਤੂੰ ਤੂੰ ਕਰਕੇ ਗੱਲ ਕਰ ਰਿਹਾ, ਤੂੰ ਕੱਟ ਚਲਾਨ ਮੇਰਾ ਕੀ ਕਰ ਲੇਗਾ, ਤੂੰ ਕੱਟ ਚਲਾਨ, ਜਿਹੜਾ ਤੇਰਾ ਫਰਜ਼ ਆ ਅਸੀਂ ਤਾਂ ਇੱਦਾਂ ਹੀ ਕਰਾਂਗੇ। ਤੇ ਕਾਫੀ ਅ, ਤੂੰ ਤੂੰ ਮੈਂ ਤੋਂ ਬਾਅਦ ਉਸ ਦਾ ਚਲਾਨ ਕੱਟਿਆ ਗਿਆ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿੱਦਾਂ ਬਹਿਸਬਾਜ਼ੀ ਕਰ ਰਿਹਾ ਅ, ਪੁਲਿਸ ਵਾਲਿਆਂ ਨਾਲ ਅਤੇ ਤਿੰਨ ਸਵਾਰੀਆਂ ਲੈ ਕੇ ਜਾ ਰਿਹਾ ਸੀ। ਜਦੋਂ ਮੁਲਾਜ਼ਮ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ। ਮਲੇਰਕੋਟਲੇ ਦੀਆਂ ਤਸਵੀਰਾਂ ਨੇ, ਅੱਗੇ ਕੀ ਕਹਿਣਾ ਮੁਲਾਜ਼ਮਾਂ ਦਾ ਤੇ ਇਸ ਨੌਜਵਾਨ ਦਾ, ਦੇਖੋ ਪੂਰੀ ਖਬਰ।
ਚਲਾਨ ਕੱਢ ਚੋਰੀ ਕਰਦੇ, ਚੋਰੀ ਕਰਦੇ ਕਿ ਮੈਂ ਤੂੰ ਚਲਾਨ ਕੱਢਦਾ, ਮੈਂ ਚਲਾਨ ਕੱਢ ਦੇ ਆਪਣਾ, ਜਿਹੜਾ ਬੰਦਾ ਚਲਾਨ ਕੱਢਦਾ ਆਪਣੇ ਪੈਸੇ ਫੜ ਆਪਣੇ।
ਕੋਲ ਖੜ ਸਾਈਨ ਸਾਈਨ ਕਰਦੇ ਰੱਖ। ਹਾਂ,
ਤੂੰ ਚਲਾਨ ਕੱਢ ਦੇ ਆਪਣਾ, ਫੜ ਪੈਸੇ ਆਪਣੇ। ਉਹ ਹੋਵੇ ਵੀ ਕੀ ਬਾਹਰ ਨਿਕਲੋ ਤਾਂ ਆਪਾਂ ਚਲਾਨ ਕੱਢਦੇ, ਆਪਾਂ ਨੰਬਰ ਦੇ ਲਾ, ਆਪਾਂ ਅਨਪੜ੍ਹ ਹੈਗੇ ਆ।
ਪੀ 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 ਤੇਰਾਂ ਬਾਈ ਸੱਠ ਬਹੱਤਰ,
ਆਪਣਾ ਆਪਣਾ ਚਲਾਨ ਫੜ ਤੂੰ ਆਪਣਾ।
ਤੇਰਾਂ
ਬਾਈ ਜੀ,
ਤੇਰਾਂ ਬਾਈ
ਬਾਈ।
ਤੁਹਾਨੂੰ ਮੁਲਾਜ਼ਮਾਂ ਨੇ ਘੇਰਿਆ, ਕੀ ਕਾਰਨ ਆ?
ਹਾਂਜੀ
ਹੈ ਜੀ,
ਸੱਠ ਬਹੱਤਰ।
ਕੀ ਕਾਰਨ ਆ ਘੇਰਿਆ ਤੁਹਾਨੂੰ?
ਆਪਾਂ ਨੂੰ ਨੀ ਪਤਾ ਵੀਰੇ, ਇਹ ਬੋਲਣਾ ਆਪਾਂ ਨੂੰ ਪਤਾ ਨਹੀਂ।
ਨਹੀਂ, ਤੁਸੀਂ ਕਾਫੀ ਜ਼ਿਆਦਾ ਦੇਖਿਆ ਵੀ ਇਹਨਾਂ ਨਾਲ ਬੋਲ ਰਹੇ ਹੋਗੇ ਬਹਿਸਬਾਜ਼ੀ।
ਬੋਲ ਆਪਾਂ ਚਲਿਆ ਵੇ, ਕਹਿੰਦੇ ਵੇ ਮੁਲਾਜ਼ਮ ਆ ਫਿਰ ਅਸੀਂ ਵੀ ਉਹ ਵੀ।
ਨਹੀਂ, ਮੈਂ ਗੱਲ ਮੈਂ ਦੇਖ ਰਿਹਾ, ਤੁਸੀਂ ਕਹਿੰਦੇ ਕਰ ਲਾ ਤੂੰ ਕੀ ਕਰਨਾ।
ਕੀ ਕਿਹਨੇ ਕਹਤਾ ਇਹ ਆਏਗਾ, ਕਿਹਨੇ ਕਹਤਾ ਕਰ ਲਗਾ?
ਇਹਦੇ ਵਿੱਚ ਇਹਦੇ ਵਿੱਚ ਆ।
ਐਵੇਂ ਕਹਤਾ ਗੱਲ ਦਾ ਕੀ ਕਰਨਾ, ਕਿਵੇਂ ਕਹਤਾ? ਮੈਂ ਗੱਲ ਕਰੀ ਨਹੀਂ, ਇਹ ਝੂਠ ਬੋਲਦੇ।
ਬਾਈ ਜੀ, ਇਹ ਬੋਲ ਰਿਹਾ ਸੀ ਏਦਾਂ?
ਬਾਈ ਜੀ, ਇਹ ਟ੍ਰਿਪਲ ਸਵਾਰੀ ਸੀ, ਇਸ ਨੂੰ
ਟ੍ਰਿਪਲ ਸਵਾਰੀ ਆ ਜੀ।
ਕੋਈ ਨਾ, ਕੋਈ ਨਾ।
ਅਸੀਂ ਰੋਕਿਆ, ਇਹ ਅੱਗੋਂ ਸਾਡੇ ਨਾਲ ਬਦਤਮੀਜ਼ੀ ਨਾਲ ਬੋਲਿਆ।
ਕੀ ਕਹਿ ਰਿਹਾ ਸੀ?
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਇਹ ਕਹਿੰਦਾ ਜੋ ਤੂੰ ਕਰਨਾ ਕਰ ਲੈ।
ਤੂੰ ਲਫ਼ਜ਼ ਵਰਤ ਰਿਹਾ ਸੀ?
ਇਹ ਤੂੰ ਲਫ਼ਜ਼ ਬੋਲ ਰਿਹਾ ਸੀ, ਅਸੀਂ ਇਹਨੂੰ ਬਾਈ ਜੀ ਕਹਿ ਰਹੇ ਹਾਂ, ਇਹ ਤੂੰ ਕਹਿ ਕੇ ਬੋਲ ਰਿਹਾ।
ਬਾਈ ਤੁਹਾਨੂੰ ਤੁਹਾਨੂੰ ਵੀ ਬਾਈ ਕਹਤਾ, ਬਾਈ ਤੁਹਾਨੂੰ ਵੀ ਬਾਈ ਜੋ ਕਹਤਾ, ਤੁਹਾਨੂੰ ਵੀ ਬਾਈ ਜੋ ਕਹਤਾ।
ਬਾਈ ਜੀ, ਤੁਹਾਨੂੰ ਲੱਗ ਨਹੀਂ ਰਿਹਾ ਵੀ ਜੇ ਕਿਤੇ ਗਲਤੀ ਕੀਤੀ ਆ ਤਾਂ ਤੁਹਾਨੂੰ ਘੇਰਿਆ ਗਿਆ?
ਮੈਂ ਬਾਈ ਕੋਈ ਨਹੀਂ ਗੱਲ, ਉਹ ਬਾਈ ਮੈਂ ਗਲਤੀ ਮੰਨ ਰਿਹਾ, ਮੈਂ ਨੰਬਰ ਮੈਨੂੰ ਪਤਾ ਨਹੀਂ, ਉਹ ਨੰਬਰ ਤਾਂ ਹੀ ਅਨਪੜ੍ਹ ਬੰਦੇ ਆ ਅਸੀਂ, ਉਹ ਹੋਰ ਵੀ ਅਨਪੜ੍ਹ ਬੰਦੇ ਆ, ਨੰਬਰ ਪਤਾ ਵੀ ਤਾਂ ਹੀ ਆ, ਮੈਂ ਮੋਢੇ ਤਾਂ ਹੀ ਪੁੱਛ ਕੇ ਆਉਂਗਾ।
ਬਾਈ ਜੀ, ਕਿਹੜੀ ਚੀਜ਼ ਦਾ ਹੁਣ ਚਲਾਨ ਹੋ ਰਿਹਾ ਇਹਨਾਂ ਦਾ?
ਹੁਣ ਜੀ ਇਹਨਾਂ ਦਾ ਅਸੀਂ ਰੋਂਗ ਪਾਰਕਿੰਗ ਦਾ ਕਰਨ ਲੱਗੇ ਹਾਂ ਚਲਾਨ, ਨਗਦ ਮੌਕੇ ਦਾ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ। ਠੀਕ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਚਲਾਨ ਨਜਾਇਜ਼ ਹੋ ਰਿਹਾ?
ਨਾ ਕੋਈ ਨਾ ਜਾਏਗਾ, ਆਪਾਂ ਗੱਲ ਮੰਨਦੇ
ਕੀ ਕੀ ਕਾਰਨ ਵੀ ਤੁਹਾਨੂੰ ਘੇਰਿਆ ਗਿਆ? ਤੁਸੀਂ ਤ- ਤਿੰਨ ਸਵਾਰੀਆਂ ਬੈਠੀਆਂ ਸੀ?
ਨਹੀਂ, ਕੋਈ ਕੋਈ ਚੱਕਰ ਨਹੀਂ ਜੀ, ਕੋਈ ਗੱਲ ਨਹੀਂ, ਉਹਦਾ ਉਹਦਾ ਰੋਜ਼ੇ ਕਰਕੇ
ਉਹ ਚੱਕਰ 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 ਤਿੰਨ ਚੱਕਰ ਚੱਕਰ
ਤਿੰਨ ਸਵਾਰੀਆਂ ਬੈਠੀਆਂ ਸੀ।
ਅਸੀਂ ਤਾਂ ਤਿਆਰ ਹੈ।
ਤਿੰਨ ਬੈਠੇ ਮੁੱਕਦੇ, ਤਿੰਨ ਬੈਠੇ ਆ, ਕੋਈ ਨਾ।
ਤੁਹਾਡੇ ਕੋਲੇ ਕਾਗਜ਼ ਪੱਤਰ?
ਕਾਗਜ਼ ਪੱਤਰ ਘਰੇ ਪਿਆ, ਕਾਪੀ ਵੀ ਝੂਠ ਬੋਲੀਏ ਸਭ ਕੁਛ ਕਾਗਜ਼ ਵੀ ਘਰੇ ਪਏ ਤੇ ਪਾਣੀ ਇੱਕ ਪਾਣੀ
ਜੋ ਪਾਣੀ ਕਰਕੇ ਉਹ।
ਲਾਇਸੈਂਸ ਹੈਗਾ?
ਹੈ ਦੱਸਦੇ ਆ ਵੀ ਝੂਠ ਬੋਲੇ, ਮੈਂ ਵੀ ਝੂਠ ਬੋਲਿਆ ਕੀ ਫਾਇਦਾ?
ਲਾਇਸੈਂਸ ਫਿਰ ਫਿਰ ਮੈਂ ਤੁਹਾਨੂੰ ਕਹਿ ਰਿਹਾ, ਪਿਆਰ ਨਾਲ ਕਹਿ ਰਿਹਾ ਬਾਈ ਜੀ, ਚਲਾਨ ਕਰਾਓ।
ਆਪਾਂ ਆਪਾਂ ਝੂਠ ਫਾਇਦਾ ਵੀ ਘਰੇ ਪਿਆ ਨਹੀਂ ਆਪਾਂ ਵੀਰੇ ਗੱਲ ਉਹਨੇ ਪਿਆਰ ਨਾਲ ਚਲਾਨ ਨਾ ਕਟਾਵਾਂ ਯਾਰ, ਮੈਂ ਕਾਪੀ ਦਾ ਉਹ ਮੈਨੂੰ ਨੰਬਰ ਮੈਨੂੰ ਪਤਾ- ਮੁੰਡੇ ਇਹਨੂੰ ਕਹਿੰਦਾ ਨੰਬਰ ਦੇ ਆ ਯਾਰ।
ਫਿਰ ਤੁਸੀਂ ਮੈਨੂੰ ਇੱਥੇ ਰੋਹ ਮਾਰ ਰਹੇ ਮੇਰੇ ਤੇ। ਚਲੋ ਮੋਬਾਈਲ ਨੰਬਰ ਬੋਲੋ, ਮੋਬਾਈਲ ਨੰਬਰ ਬੋਲੋ।
ਇਹਨਾਂ ਨੂੰ ਨੰਬਰ ਦਾ ਪਤਾ ਨਹੀਂ,
ਨੰਬਰ ਹੁਣ ਕੱਢ ਕੇ ਦਊਂਗਾ, ਆਪ ਕਰ ਲੈ ਪਿਆ ਲਾਉਣਾ
ਇਹਨਾਂ ਨੂੰ ਲਾਉਣਾ ਨਹੀਂ।
ਕੀ ਨਾਮ ਹੈ?
ਐ ਨਿੱਕਾ ਯਾਰ, ਆਪਣਾ ਨੰਬਰ
ਨਾਮ ਦੱਸੋ ਸਰ, ਨਾਮ ਦੱਸੋ ਨਾ।
ਨਾਮ ਦੱਸੋ ਸਰ।
ਆ ਨੰਬਰ ਕਰ ਲੈ, ਮੇਰਾ ਆਪਣਾ ਨੰਬਰ ਹੈ। ਨੰਬਰ ਇਹ ਪਤਾ ਨਹੀਂ ਆਪਾਂ ਹੈਗੇ ਅਨਪੜ੍ਹ ਹੈਗੇ, ਕੀ ਪਤਾ ਨਹੀਂ
ਇਹ ਤਾਂ ਗਿਣਤੀ ਨਹੀਂ ਆ।
ਗਿਣਤੀ ਨਹੀਂ ਆਉਂਦੀ ਹੈ ਵੀ ਕਦੀ ਆਪਣਾ ਨੰਬਰ ਨਿੱਕਾ।
ਆਪਣਾ ਨਾਮ ਕੀ ਹੈ ਜੀ? ਪੂਰਾ ਨਾਮ ਬੋਲੋ।
ਨਾ ਨਾ, ਨਿੱਕਾ ਅਸਲ ਅਸਲ ਨਾਮ ਦੱਸ।
ਆ।
ਨਿੱਕਾ ਖਾਨ ਜੀ।
ਨਹੀਂ ਜੀ, ਜ਼ਮੀਨ ਹੋਊਗਾ ਜ਼ਮੀਨ।
ਤੁਹਾਨੂੰ ਆਪਣਾ ਨਾਮ ਹੀ ਨਹੀਂ ਪਤਾ?
ਨਿੱਕਾ ਰਸੀਦ ਦਾ ਲਿਖੋ, ਰਸੀਦ।
ਹੈ?
ਰਸੀਦ ਲਿਖੋ।
ਰਸੀਦ।
ਰਸੀਦ ਹੈ।
ਉਹ ਸਿੱਧਾ ਨਿੱਕਾ ਕਹਿ ਰਹੇ ਨੇ।
ਬਈ ਇਹ ਆਨਲਾਈਨ ਚਲਾਨ ਕਰ ਰਹੇ ਹੋ ਤੁਸੀਂ?
ਨਹੀਂ ਜੀ, ਮੌਕੇ ਦਾ ਹੁੰਦਾ ਜੀ ਨਗਦ।
ਮੌਕੇ ਦਾ ਚਲਾਨ ਹੁੰਦਾ ਇਹ, ਤੇ ਇਹਨਾਂ ਨੂੰ ਇਹਦੀ ਕੋਈ ਰਸੀਦ ਵੀ ਕੱਟ ਕੇ ਦਵੋਗੇ?
ਹਾਂਜੀ ਹਾਂਜੀ। ਇਹਦੀ ਰਸੀਦ ਦਵਾਂਗੇ ਜੀ ਕੱਟ ਕੇ, ਬਕਾਇਦਾ ਰਸੀਦ ਹੁੰਦੀ ਹੈ ਇਹਦੀ। ਇਹ ਸਾਰੇ ਪੈਸੇ ਸਰਕਾਰ ਦੇ ਖਜ਼ਾਨੇ ਵਿੱਚ ਜਾਂਦੇ। ਬਕਾਇਦਾ ਸਰਕਾਰੀ ਰਸੀਦ ਹੈ ਜਿਹੜੀ ਫਾਰਮ ਨੰਬਰ ਰੂਲ ਨੰਬਰ ਦੋ ਸੌ ਉਨੱਤੀ ਪੀ ਐਮ ਵੀ ਆਰ ਉੱਨੀ ਸੌ ਉਨਾਨਵੇਂ ਦੇ ਤਹਿਤ ਇਹਨੂੰ ਰਸੀਦ ਕੱਟ ਕੇ ਦੇਵਾਂਗੇ ਸਰ।
ਕਿੰਨੇ ਕਿੰਨੇ ਕੁ ਚਲਾਨ ਇਦਾਂ ਆਨਲਾਈਨ ਹੁੰਦੇ ਨੇਗੇ ਪੂਰੇ ਦਿਨ ਦੇ ਵਿੱਚ?
ਹਾਂਜੀ, ਇਹ ਹੋ ਜਾਂਦੇ ਸਰ, ਦਸ ਕੁ ਚਲਾਨ ਹੋ ਜਾਂਦੇ।
ਜ਼ਿਆਦਾਤਰ ਲੋਕਾਂ ਦੇ ਜੋ ਕਿ ਕਾਗਜ਼ ਪੱਤਰਾਂ ਦੇ ਨਾ ਹੋਣ ਕਾਰਨ ਹੁੰਦੇ ਨੇ ਜਾਂ ਗਲਤੀਆਂ ਹੋਰ ਕਾਰਨ?
ਗਲਤੀਆਂ ਇੱਕ ਤਾਂ ਮੋਬਾਈਲ ਯੂਜ਼ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮੋਬਾਈਲ ਫੋਨ ਨਾ ਯੂਜ਼ ਕਰੋ, ਪਰੰਤੂ ਫਿਰ ਵੀ ਇਹ ਬਾਜ਼ ਨਹੀਂ ਆਉਂਦੇ। ਇਹ ਆਪਣੀ ਵੀ ਜਾਨ ਖਤਰੇ 'ਚ ਪਾਉਂਦੇ ਆ, ਦੂਸਰਿਆਂ ਦੀ ਵੀ ਜਾਨ ਖਤਰੇ 'ਚ ਪਾ ਰਹੇ ਆ।
ਨਵੇਂ ਨੌਜਵਾਨ ਯੂਥ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਅਸੀਂ ਨਵੇਂ ਯੂਥ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਪ੍ਰੋਪਰ ਕਾਗਜ਼ ਮੋਟਰਸਾਈਕਲ 'ਤੇ ਰੱਖੋ, ਟ੍ਰਿਪਲ ਰਾਈਡਿੰਗ ਨਾ ਕਰੋ, ਹੈਲਮਟ ਯੂਜ਼ ਕਰੋ, ਚਲਦੇ ਹੋਏ ਵਾਹਨ 'ਤੇ ਮੋਬਾਈਲ ਯੂਜ਼ ਨਾ ਕਰੋ। ਇਹ ਅਸੀਂ ਆਪਣੇ ਯੂਥ ਨੂੰ ਕਹਿਣਾ ਚਾਹੁੰਦੇ ਹਾਂ। ਉਹ ਆਪ ਵੀ ਆਪਣੇ ਰੂਲ ਨੂੰ ਫਾਲੋ ਕਰੋ ਤੇ ਸਾਨੂੰ ਵੀ ਅੱਛਾ ਲੱਗੇਗਾ।
ਤੁਸੀਂ ਅੱਗੇ ਵਾਸਤੇ ਤਿੰਨ ਜਾਣੇ ਜਾਂ ਬੈਠ ਕੇ ਆਓਗੇ ਬਿਨਾਂ ਕਾਗਜ਼ਾਂ ਤੋਂ? ਕੀ
ਉਹਨੇ ਵੀਰੇ ਅੱਗੇ ਵੀ ਆ ਜਵਾਕ ਇੱਥੇ ਬਹਿ ਗਿਆ, ਮੈਂ ਕਿਤੇ ਇਹਦਾ ਸਿੰਗਲ ਬੈਠਦੇ ਆ।
ਲੱਗ ਨਹੀਂ ਰਿਹਾ ਕਿ ਕਿਤੇ ਨਾ ਕਿਤੇ ਤੁਹਾਡੀ ਗਲਤੀ ਵੀ ਆਪਾਂ ਫਿਰ ਪ੍ਰਸ਼ਾਸਨ ਨੂੰ ਗਲਤ ਦੱਸਦੇ ਹਾਂ ਉੱਥੇ।
ਨੋ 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 ਨੋ, ਅੱਗੇ ਸਿੰਗਲ
ਜਿੱਦਾਂ ਕਿ ਮੈਂ ਦੇਖ ਰਿਹਾ ਤੇ ਮੈਂ ਕਾਫੀ ਦੂਰ ਤੋਂ ਉੱਠ ਕੇ ਆਇਆ, ਤੁਹਾਨੂੰ ਦੇਖ ਕੇ ਤੁਸੀਂ ਕਾਫੀ ਬਹਿਸ ਕਰ ਰਹੇ ਸੀ। ਇੱਕ ਮੌਕੇ ਦਾ ਅਫਸਰ ਹੈਗਾ, ਸਹੀ ਕੰਮ ਕਰ ਰਿਹਾ, ਜੇ ਕਿਤੇ ਗਲਤੀ ਹੁੰਦੀ ਆਪਾਂ ਇਹਨਾਂ ਨੂੰ ਵੀ ਸਵਾਲ ਕਰਦੇ ਹੀ।
ਨਾ ਆਪਾਂ ਪਤਾ ਹੁੰਦਾ ਨੰਬਰ ਦਾ ਤਾਂ ਹੀ ਦੱਸਦੇ ਆਪਾਂ ਨੰਬਰ ਦਾ, ਜਾਂ ਪਤਾ ਨਹੀਂ ਅਨਪੜ੍ਹ ਦਾ ਹੀ ਬੰਦੇ ਮੁੰਡੇ ਨੂੰ ਪੁੱਛ ਕੇ ਆਉਂਦਾ ਸੀ ਵੀ ਨੰਬਰ ਕਿੰਨਾ।
ਚਲੋ, ਫਾਦਰ ਨੇਮ ਕੀ ਹੈ ਜੀ?
ਚਲੋ ਠੀਕ ਆ ਜੀ, ਧੰਨਵਾਦ।